ਧਰਮੀ ਹੋਣਾ ਕੀ ਹੈ? ਧਰਮੀ ਹੋਣ ਦੀ ਜੋ ਆਮ ਸਮਾਜਿਕ ਧਾਰਨਾ ਹੈ, ਉਸ ਦੇ ਅਨੁਸਾਰ ਤਾਂ ਧਰਮੀ ਉਹ ਹੈ ਜੋ ਆਪਣੇ ਧਰਮ ਵਿੱਚ ਬਿਲਕੁਲ ਪੱਕਾ ਹੈ। ਉਸ ਦੀ ਬਾਹਰੀ ਦਿੱਖ, ਉਸ ਦੇ ਕੰਮ ਸਾਰੇ ਉਸ ਦੇ ਧਰਮ ਦੇ ਅਨੁਸਾਰ ਹਨ। ਜੇਕਰ ਕੋਈ ਹਿੰਦੂ ਹੈ ਤਾਂ ਉਸ ਨੇ ਜਨੇਊ ਧਾਰਨ ਕੀਤਾ ਹੋਵੇ, ਉਹ ਗਾਇਤਰੀ ਮੰਤਰ ਦਾ ਪਾਠ ਕਰਦਾ ਹੋਵੇ। ਜੇਕਰ ਕੋਈ ਸਿੱਖ ਹੈ ਤਾਂ ਉਹ ਨਿਤਨੇਮੀ ਹੋਵੇ, ਕੇਸਾਧਾਰੀ ਹੋਵੇ। ਜੇਕਰ ਕੋਈ ਮੁਸਲਮਾਨ ਹੈ ਤਾਂ ਨਮਾਜ਼ੀ ਹੋਵੇ। ਇਸੇ ਤਰ੍ਹਾਂ ਬੋਧੀਆਂ ਦੇ, ਕ੍ਰਿਸ਼ਨਾਂ ਦੇ ਆਪੋ ਆਪਣੇ ਬਾਹਰੀ ਵਿਵਹਾਰ ਹਨ, ਜਿਨ੍ਹਾਂ ਤੋਂ ਉਹਨਾਂ ਦੇ ਧਰਮੀ ਹੋਣ ਦਾ ਨਿਸ਼ਚਾ ਕੀਤਾ ਜਾਂਦਾ ਹੈ। ਪਰ ਕੀ ਸੱਚਮੁੱਚ ਇਹੀ ਧਰਮੀ ਹੋਣਾ ਹੈ? ਜੇਕਰ ਧਰਮ ਦੇ ਹਿਸਾਬ ਨਾਲ ਦੇਖੀਏ ਤਾਂ ਧਰਮੀ ਹੋਣਾ ਇਸੇ ਨੂੰ ਹੀ ਮੰਨਿਆ ਜਾਂਦਾ ਹੈ। ਇਸ ਵਿੱਚ ਮੁੱਖ ਤੌਰ ਤੇ ਆਉਂਦਾ ਹੈ ਪੂਜਾ ਪਾਠ ਕਰਨਾ, ਕਿਸੇ ਵਿੱਚ ਅਟੁੱਟ ਸ਼ਰਧਾ ਰੱਖਣਾ, ਉਹ ਕੋਈ ਦੇਵੀ ਦੇਵਤਾ ਹੋ ਸਕਦਾ ਹੈ, ਨਿਰੰਕਾਰ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਹੈ। ਫਿਰ ਉਸ ਤੋਂ ਬਾਅਦ ਕੀ ਹੈ ਕਿ ਤੁਹਾਡਾ ਆਪਣੇ ਧਰਮ ਪ੍ਰਤੀ ਇੰਨਾ ਜ਼ਿਆਦਾ ਸਮਰਪਣ ਹੋਵੇ ਕਿ ਤੁਹਾਨੂੰ ਉਸ ਤੋਂ ਬਿਨਾਂ ਕੁਝ ਹੋਰ ਦਿਖਾਈ ਨਾ ਦਿੰਦਾ ਹੋਵੇ। ਇੰਨਾ ਸਮਰਪਣ ਹੋਵੇਗਾ ਤੇ ਤੁਸੀਂ ਇਹ ਸਾਰਾ ਕੁਝ ਜੇਕਰ ਇੰਨੇ ਸਮਰਪਣ ਦੇ ਨਾਲ ਕਰੋਗੇ ਤੇ ਤੁਹਾਨੂੰ ਧਾਰਮਿਕ ਗਿਣ ਲਿਆ ਜਾਵੇਗਾ। ਪਰ ਇੱਥੇ ਇੱਕ ਪੇਚ ਹੋਰ ਹੈ। ਇਹ ਸਾਰਾ ਕੁਝ ਜੋ ਤੁਸੀਂ ਕੀਤਾ ਜਾਂ ਕਰਨਾ ਹੈ, ਉਹ ਤੁਸੀਂ ਸਮਾਜ ਵਿੱਚ ਰਹਿ ਕੇ ਕਰਨਾ ਹੈ। ਜੇਕਰ ਤੁਸੀਂ ਇਹ ਸਾਰਾ ਕੁਝ ਸਮਾਜ ਵਿੱਚ ਰਹਿ ਕੇ ਨਹੀਂ ਕਰ ਰਹੇ, ਲੁਕ ਛਿਪ ਕੇ ਕਰ ਰਹੇ ਹੋ, ਤੇ ਤੁਹਾਨੂੰ ਕੋਈ ਵੀ ਧਰਮੀ ਨਹੀਂ ਗਿਣੇਗਾ, ਕਿਉਂਕਿ ਕਿਸੇ ਨੇ ਤੁਹਾਨੂੰ ਇਹ ਸਾਰੇ ਰੀਤੀ ਰਿਵਾਜ ਕਰਦੇ ਜਦ ਤੱਕ ਵੇਖਿਆ ਨਹੀਂ ਹੋਵੇਗਾ, ਤੁਸੀਂ ਸੰਗਤ ਵਿੱਚ ਜੇਕਰ ਗਏ ਨਹੀਂ ਹੋਵੋਗੇ, ਤੇ ਤੁਹਾਨੂੰ ਕਿਸੇ ਨੇ ਵੀ ਧਰਮੀ ਨਹੀਂ ਕਹਿਣਾ। ਇਹ ਇੱਕ ਬਹੁਤ ਹੀ ਹਾਸੋਹੀਣੀ ਸਥਿਤੀ ਹੈ। ਜੇਕਰ ਤੁਸੀਂ ਵਿਖਾਵਾ ਨਹੀਂ ਕਰਦੇ, ਸਮਾਜ ਵਿੱਚ ਰਹਿ ਕੇ ਇਹ ਸਾਰਾ ਕੁਝ ਨਹੀਂ ਕਰਦੇ, ਤੇ ਤੁਹਾਨੂੰ ਕੋਈ ਧਰਮੀ ਨਹੀਂ ਕਹੇਗਾ। ਜਿਹੜਾ ਇਨਸਾਨ ਸਮਾਜ ਵਿੱਚ ਰਹਿ ਕੇ ਇਹ ਕੰਮ ਕਰਦਾ ਹੈ ਤਾਂ ਧਰਮ ਦੇ ਠੇਕੇਦਾਰ ਜਾਂ ਪ੍ਰਬੰਧ ਨੂੰ ਚਲਾਉਣ ਵਾਲੇ ਉਸ ਬੰਦੇ ਦੀ ਵਾਹ ਵਾਹ ਕਰਦੇ ਹਨ, ਕਿਉਂਕਿ ਉਹਦੇ ਰਾਹੀਂ ਹੀ ਤੇ ਦੂਜਿਆਂ ਨੂੰ ਪ੍ਰੇਰਨਾ ਮਿਲੇਗੀ ਕਿ ਉਹ ਇਸ ਧਰਮ ਦੇ ਸਾਰੇ ਕਾਰਜ ਕਰਨ, ਤੇ ਫਿਰ ਕੀ ਹੋਵੇਗਾ? ਗਿਣਤੀ ਵਿੱਚ ਅਟੁੱਟ ਵਾਧਾ। ਜੇਕਰ ਤੁਸੀਂ ਚੰਗੇ ਨੈਤਿਕ ਵਿਵਹਾਰ ਕਰਨ ਵਾਲੇ ਹੋ ਤੇ ਆਪਣੇ ਧਰਮ ਵਿੱਚ ਰਹਿ ਕੇ ਤੁਸੀਂ ਕੇਵਲ ਇੱਕ ਸਾਦਾ ਜ਼ਿੰਦਗੀ ਜੀਂਦੇ ਹੋ ਤੇ ਚੰਗੇ ਕੰਮ ਕਰਦੇ ਹੋ, ਤੇ ਸ਼ਾਇਦ ਤੁਹਾਨੂੰ ਕੋਈ ਵੀ ਧਰਮੀ ਨਹੀਂ ਕਹੇਗਾ, ਕਿਉਂਕਿ ਜਿੰਨੇ ਚਿਰ ਤੱਕ ਤੁਸੀਂ ਆਪਣੇ ਧਰਮ ਦੇ ਰੀਤੀ ਰਿਵਾਜ਼ਾਂ ਨੂੰ ਆਪਣੇ ਸਿਰ ਦੇ ਉੱਤੇ ਨਾ ਥੋਪਿਆ ਤੇ ਕਿਸੇ ਨੂੰ ਲੱਗਣਾ ਹੀ ਨਹੀਂ ਹੈ ਕਿ ਤੁਸੀਂ ਧਾਰਮਿਕ ਹੋ। ਇਸ ਲਈ ਚੰਗੇ ਕੰਮ ਕਰਨ ਦਾ ਜੋ ਇੱਕ ਨੈਤਿਕ ਕਾਰਜ ਅਸੀਂ ਬਤੌਰ ਇਨਸਾਨ ਕਰਦੇ ਹਾਂ, ਇਹ ਧਰਮਾਂ ਦੇ ਪ੍ਰਬੰਧ ਇਸ ਨੂੰ ਫਾਲਤੂ ਸਾਬਤ ਕਰ ਦਿੰਦੇ ਹਨ। ਸੋ ਜੇਕਰ ਤੁਸੀਂ ਚੰਗੇ ਕੰਮ ਕਰਦੇ ਹੋ, ਨੈਤਿਕ ਜੀਵਨ ਤੁਹਾਡਾ ਚੰਗਾ ਹੈ, ਤਾਂ ਇਹ ਨਾ ਸਮਝ ਲਿਓ ਕਿ ਸਮਾਜ ਤੁਹਾਨੂੰ ਬੜਾ ਧਰਮੀ ਸਮਝੇਗਾ। ਧਰਮੀ ਤੁਹਾਨੂੰ ਉਦੋਂ ਹੀ ਇਹ ਸਮਝੇਗਾ ਜਦੋਂ ਤੁਸੀਂ ਆਪਣੇ ਧਰਮ ਦੇ ਬਾਹਰੀ ਪਖੰਡ ਤੇ ਰੀਤੀ ਰਿਵਾਜ ਕਰਦੇ ਰਹੋਗੇ। ਇਸ ਕਰਕੇ ਜੇਕਰ ਤੁਹਾਨੂੰ ਧਰਮੀ ਤੇ ਚੰਗਾ ਅਖਵਾਉਣ ਦਾ ਸ਼ੌਂਕ ਹੈ ਤਾਂ ਜ਼ਰੂਰ ਆਪੋ ਆਪਣੇ ਧਰਮ ਦੀਆਂ ਬਾਹਰੀ ਕਿਰਿਆਵਾਂ ਕਰੋ, ਪਰ ਜੇਕਰ ਤੁਸੀਂ ਸੱਚੇ ਧਰਮੀ ਬਣਨਾ ਹੈ ਤੇ ਤੁਹਾਨੂੰ ਸਿਰਫ ਤੇ ਸਿਰਫ ਇਨਸਾਨ ਬਣ ਕੇ ਨੈਤਿਕ ਕੰਮ ਕਰਨ ਦੀ ਲੋੜ ਹੈ। ਹਾਂ ਸੱਚ, ਤੁਹਾਡਾ ਪਹਿਰਾਵਾ ਦੇਖਣ ਵਿੱਚ ਥੋੜਾ ਧਾਰਮਿਕ ਜ਼ਰੂਰ ਹੋਣਾ ਚਾਹੀਦਾ ਹੈ, ਨਹੀਂ ਤੇ ਤੁਹਾਡੀ ਗੱਲ ਕਿਹਨੇ ਸੁਣਨੀ ਹੈ।